ਹਾਂਜੀ ਸਰ, ਹੋਰ ਕੋਈ ਚੀਜ਼ ਚਾਹੀਦੀ ਹੈ?
ਇੱਦਾਂ ਕਰ, ਆ ਬਾਹਰ ਜਾ ਕੇ ਨਾ ਇੱਕ ਸਿਗਰਟ ਲਿਆ ਦੇ।
ਸੌਰੀ ਸਰ, ਮੈਂ ਸਿਗਰਟਾਂ ਨਹੀਂ ਲਿਆ ਸਕਦਾ ਜੀ।
ਉਹ ਭਰਾਵਾ, ਸਿਗਰਟ ਹੀ ਮੰਗੀ ਆ, ਤੇਰੇ ਤੋਂ ਕਿਹੜਾ ਕੁਝ ਹੋਰ ਮੰਗ ਲਿਆ?
ਸਰ, ਜੇ ਸਾਡੇ ਰੈਸਟੋਰੈਂਟ 'ਚੋਂ ਕਿਸੇ ਚੀਜ਼ ਦੀ ਲੋੜ ਆ ਤਾਂ ਮੈਂ ਲਿਆ ਦਿੰਦਾ, ਪਰ ਮੈਂ ਸਿਗਰਟਾਂ ਨਹੀਂ ਲਿਆ ਸਕਦਾ ਜੀ।
ਉਹ ਭਰਾਵਾ, ਤੈਨੂੰ ਪੈਸੇ ਦੇ ਰਿਹਾ, ਮੈਂ ਕਿਹੜਾ ਫ੍ਰੀ ਚ ਮੰਗਦਾ।
ਆਕੜ ਤਾਂ ਵੇਖੋ ਇਹਦੀ, ਵੇਟਰ ਹੈ ਕਿ ਮੈਨੇਜਰ?
ਪਲੀਜ਼ ਮੈਮ, ਤੁਸੀਂ ਗੁੱਸਾ ਨਾ ਕਰੋ, ਮੈਂ ਕਿਸੇ ਹੋਰ ਵੇਟਰ ਨੂੰ ਭੇਜ ਦਿੰਦਾ, ਉਹ ਲਿਆ ਦਿੰਦਾ।
ਸਿਗਰਟਾਂ ਤਾਂ ਤੂੰ ਹੀ ਲੈ ਕੇ ਆਏਂਗਾ।
ਦੇਖ ਬਈ, ਸਿਗਰਟ ਤਾਂ ਤੂੰ ਹੀ ਲੈ ਕੇ ਆਏਂਗਾ, ਜਾਂ ਫਿਰ ਅੱਜ ਤੋਂ ਬਾਅਦ ਚ ਅਸੀਂ ਇਹ ਹੋਟਲ 'ਚ ਨਹੀਂ ਆਉਂਦੇ। ਮੈਨੇਜਰ,
ਹਾਂਜੀ ਸਰ।
ਤੁਸੀਂ ਹਰ ਕਸਟਮਰ ਨੂੰ ਇੱਦਾਂ ਹੀ ਹੈਂਡਲ ਕਰਦੇ ਆ?
ਕੀ ਗੱਲ ਹੋ ਗਈ?
ਕੁਛ ਨਹੀਂ ਸਰ, ਇਹ ਕਹਿੰਦੇ ਸਿਗਰਟਾਂ ਲਿਆ ਕੇ ਦਿਓ।
ਕੋਈ ਨਹੀਂ ਸਰ, ਮੈਂ ਹੋਰ ਕਿਸੇ ਤੋਂ ਮੰਗਵਾ ਦਵਾਂ।
ਕਿਸੇ ਹੋਰ ਤੋਂ ਨਹੀਂ, ਇਹਨਾਂ ਦੇ ਕਹੋ, ਇਹੀ ਲਿਆ ਕੇ ਦੇਣਗੇ।
ਸਰ, ਤੁਸੀਂ ਮਜਬੂਰੀ ਸਮਝੋ, ਇਹ ਨਹੀਂ ਲਿਆ ਕੇ ਦੇ ਸਕਦਾ।
ਕਿਉਂ ਨਹੀਂ ਲਿਆ ਕੇ ਦੇ ਸਕਦਾ?
ਕਿਉਂਕਿ ਇਹ ਸਿੱਖ ਆ।
ਸਰ, ਅਸੀਂ ਕਿਹੜਾ ਪੀਣ ਨੂੰ ਕਹਿੰਦੇ ਆ, ਲਿਆ ਕੇ ਤਾਂ ਦੇ ਹੀ ਸਕਦਾ।
ਮੈਡਮ, ਨਹੀਂ ਲਿਆ ਕੇ ਦੇ ਸਕਦਾ, ਸੌਰੀ।
ਚਲੋ ਠੀਕ ਆ ਫਿਰ, ਆਪਾਂ ਜਿਹੜਾ ਇੱਥੇ ਬੇਇੱਜ਼ਤੀ ਕਰਾਉਣ ਨੂੰ ਬੈਠੇ ਆ, ਚਲੋ ਚੱਲੀਏ। ਨਾਲੇ ਹਾਂ, ਜਦੋਂ ਅਸੀਂ ਇੱਥੋਂ ਚਲੇ ਗਏ ਨਾ, ਰੈਸਟੋਰੈਂਟ ਦੀ ਬੇਇੱਜ਼ਤੀ ਬਹੁਤ ਹੋਊਗੀ।
ਮੈਮ, ਸਰ ਤੁਸੀਂ ਬੈਠੋ ਦੋ ਮਿੰਟ, ਮੈਂ ਲੈ ਕੇ ਆਵਾਂ।
ਦੇਖਿਆ ਪੰਕਤੀ ਨਾ ਸਰਦਾਰ ਦੀ ਆਕੜ।
ਆਹ ਲਓ ਸਰ, ਤੁਹਾਡਾ ਆਰਡਰ।
ਚਿਕਨ?
ਬਾਈ, ਆ ਕਿਹਦਾ ਆਰਡਰ ਲੈ ਆਇਆ? ਇਹ ਸਾਡਾ ਆਰਡਰ ਨਹੀਂ ਹੈਗਾ।
ਸਰ, ਹੁਣ ਤੱਕ ਮੇਰੇ ਵੱਲੋਂ ਤੇ ਸਾਡੇ ਰੈਸਟੋਰੈਂਟ ਵੱਲੋਂ ਜਿੰਨੇ ਵੀ ਤੁਹਾਨੂੰ ਪ੍ਰੋਬਲਮ ਆਈ ਹੈ ਨਾ, ਉਹਦੇ ਵਾਸਤੇ ਸੌਰੀ। ਇਹ ਤੁਹਾਡੇ ਲਈ ਸਾਡੇ ਰੈਸਟੋਰੈਂਟ ਵੱਲੋਂ ਫ੍ਰੀ ਹੈ, ਤੁਸੀਂ ਇੱਕ ਟਰਾਈ ਕਰੋ।
ਪਰ ਇਹਦੇ 'ਚ ਤਾਂ ਵੈਜ ਆਰਡਰ ਕੀਤਾ ਸੀ ਨਾ।
ਅਸੀਂ ਟੱਚ ਵੀ ਨਹੀਂ ਕਰਦੇ ਨਾਨ ਵੈਜ, ਤੇ ਤੂੰ ਖਾਣ ਦੀ ਗੱਲ ਕਰਦਾ।
ਮੈਮ, ਇਹੀ ਗੱਲ ਤਾਂ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਸਾਡੇ ਇੱਥੇ ਵੀ ਸਿਗਰਟਾਂ ਨੂੰ ਹੱਥ ਨਹੀਂ ਲਾਇਆ ਜਾਂਦਾ। ਜੇ ਮੈਂ ਇਸ ਰੈਸਟੋਰੈਂਟ 'ਚ ਨੌਕਰੀ ਕਰਦਾ ਨਾ, ਇਹਦਾ ਮਤਲਬ ਇਹ ਨਹੀਂ ਗਾ ਕਿ ਤੁਸੀਂ ਜੋ ਚਾਹੋ ਮੇਰੇ ਤੋਂ ਕਰਵਾਓ। ਅਸਲ ਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਇਮੋਸ਼ਨਸ ਤੇ ਕਲਚਰ ਦੀ ਰਿਸਪੈਕਟ ਕਰਨੀ ਚਾਹੀਦੀ ਹੈ।
ਸਰਦਾਰ ਜੀ, ਇੱਕ ਮਿੰਟ, ਮੈਂ ਤੁਹਾਡੇ ਤੋਂ ਨਾ ਸਾਡੇ ਦੋਨਾਂ ਵੱਲੋਂ ਮਾਫੀ ਮੰਗਦਾ।
I am sorry.
ਕੋਈ ਗੱਲ ਨਹੀਂ ਸਰ, ਤੁਸੀਂ ਬੈਠੋ, ਮੈਂ ਤੁਹਾਡਾ ਆਰਡਰ ਤੇ ਸਿਗਰਟਾਂ ਭੇਜਦਾ।
ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਸ ਵੀਡੀਓ ਦੇ ਵਿੱਚ ਅਸੀਂ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਸੀ, ਜਿੱਦਾਂ ਹੋਟਲ ਹੋ ਗਏ, ਰੈਸਟੋਰੈਂਟ ਹੋ ਗਏ, ਉੱਥੇ ਵੇਟਰ ਦੀ ਜੌਬ ਕਰਦੇ ਆ ਮੁੰਡੇ, ਤਾਂ ਉਹਨਾਂ ਨੂੰ ਜਲੀਲ ਨਾ ਕੀਤਾ ਜਾਵੇ, ਹੈ ਨਾ, ਜਾਂ ਉਹਨਾਂ ਨੂੰ ਕਿਸੇ ਚੀਜ਼ ਨੂੰ ਫੋਰਸ ਨਾ ਕੀਤਾ ਜਾਵੇ ਲੈ ਕੇ ਉਹਨੂੰ। ਹੋ ਸਕਦਾ ਉਹਨਾਂ ਦੀ ਵੀ ਕੋਈ ਨਾ ਕੋਈ ਮਜਬੂਰੀ ਹੋਵੇ। ਅਤੇ ਦੂਜੀ ਗੱਲ ਆ ਗਈ, ਜਿਹੜੇ ਮੁੰਡੇ ਸਰਦਾਰ ਆ, ਜਿਨ੍ਹਾਂ ਦੇ ਸਿਰ 'ਤੇ ਪੱਗ ਆ, ਇਹ ਤਾਂ ਪਹਿਲਾਂ ਹੀ ਬਹੁਤ ਘੱਟ ਜੋਬ ਕਰਦੇ ਆ, ਉਹ ਸ਼ਰਮਿੰਦਗੀ ਮਹਿਸੂਸ ਕਰਦੇ ਆ ਇਸ ਜੋਬ ਨੂੰ। ਸੋ ਜਿੰਨੇ ਵੀ ਸਾਡੇ ਵੀਰ ਜਾਂਦੇ ਆ ਉੱਥੇ ਹੋਟਲ ਰੈਸਟੋਰੈਂਟ ਦੇ ਵਿੱਚ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਕਦੇ ਵੀ ਕਿਸੇ ਵੀ ਵੇਟਰ ਨੂੰ ਜਿਹੜੇ ਉੱਥੇ ਜੋਬ ਕਰਦੇ ਆ, ਸੋ ਉਹਨਾਂ ਨੂੰ ਕਿਸੇ ਚੀਜ਼ ਲਿਆਉਣ ਤੋਂ ਜਾਂ ਕੁਛ ਕਰਨ ਤੋਂ ਫੋਰਸ ਨਾ ਕੀਤਾ ਜਾਵੇ। ਹੋ ਸਕਦਾ ਕਦੇ ਨਾ ਕਦੇ ਉਹਨਾਂ ਦੀ ਵੀ ਕੋਈ ਨਾ ਕੋਈ ਮਜਬੂਰੀ ਹੋਵੇ। ਸੋ ਬਾਕੀ ਇਸ ਵੀਡੀਓ 'ਚ ਗਲਤੀ ਫਲਤੀ ਹੋ ਗਈ ਹੋਵੇ ਤਾਂ ਆਪਣਾ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਜ਼ਰੂਰ ਕਰ ਦਿਓ। Thank you so much.